ਕੀ ਨਾਂ ਤੁਹਾਡਾ?
ਸਰ, ਮੇਰਾ ਨਾਮ ਹੈ ਸਿਪਾਹੀ ਗੁਲਾਬ ਸਿੰਘ ਹੈ, ਸੜਕ ਸੁਰੱਖਿਆ ਫੋਰਸ ਤੋਂ ਜੀ।
ਹਾਂਜੀ ਸਰ।
ਸਾਨੂੰ ਨਾ ਜੀ ਕਿਸੇ ਦੀ ਕਾਲ ਆਈ, ਮਤਲਬ ਕਿ ਆਪਣੇ ਨੇੜੇ ਜਿਹੜਾ ਮਲਸੀਆਂ ਨੇੜੇ ਇੱਥੇ ਫਲਾਈਓਵਰ ਕੋਲੇ ਨਾ ਜੀ ਐਕਸੀਡੈਂਟ ਹੋਇਆ ਸੀ। ਜਦੋਂ ਅਸੀਂ ਮੌਕੇ ਤੇ ਜਾ ਕੇ ਦੇਖਿਆ ਜੀ, ਉਹਨੂੰ ਚੁੱਕਿਆ ਤੇ ਉਹਨੂੰ ਸਿਵਲ ਹਸਪਤਾਲ ਸ਼ਾਹਕੋਟ ਵਿਖੇ ਦਾਖਲ ਕਰਵਾਇਆ ਗਿਆ ਤੇ ਡਾਕਟਰਾਂ ਦੇ ਅਨੁਸਾਰ ਉਹਨੂੰ ਜੀ ਉਹਦੀ ਡੈਥ ਪਾਈ ਗਈ ਜੀ। ਤੇ ਉਸ ਬੋਡੀ ਨੂੰ ਅਸੀਂ ਸੜਕ ਸੁਰੱਖਿਆ ਫੋਰਸ ਦੁਆਰਾ ਪੁਲਿਸ ਮੁਲਾਜ਼ਮ ਮਲਸੀਆਂ ਨੂੰ ਉਹਨਾਂ ਦੇ ਹਵਾਲੇ ਕੀਤਾ ਗਿਆ ਜੀ।
ਕੀ ਨਾਮ ਕੀ ਹੈ ਭਾਜੀ ਇਹਦਾ, ਬੰਦੇ ਦੀ ਡੈਥ ਹੋਈ ਹੈ?
ਇਹਦਾ ਨਾਮ ਜੀ ਗੁਰਜੀਵਨ ਲਾਲ ਹੈ ਜੀ, ਸਨ of Resham Singh ਹੈ ਜੀ। ਪਿੰਡ ਇਹਦਾ ਸੈਦੋਪੁਰ ਹੈ ਜੀ, ਤਹਿਸੀਲ ਆਪਣੇ ਨਕੋਦਰ ਹੈ ਜੀ, ਜ਼ਿਲ੍ਹਾ ਅਮ, ਆਪਣਾ ਜਲੰਧਰ ਹੈ ਜੀ।
ਹਾਂਜੀ ਡਾਕਟਰ ਸਾਹਿਬ।
ਮੇਰਾ ਨਾਮ ਡਾਕਟਰ ਸਵੀਟੀ ਹੈ, ਮੈਂ ਮੈਡੀਕਲ ਆਫੀਸਰ ਹਾਂ ਔਨ ਡਿਊਟੀ ਸੀਐਸਸੀ ਸ਼ਾਹਕੋਟ। ਸਾਡੇ ਕੋਲ ਸਾਢੇ ਚਾਰ ਵਜੇ ਇੱਕ ਮ੍ਰਿਤਕ ਡੈੱਡ ਬੋਡੀ ਯਾਨੀ ਕਿ ਆਈ ਹੈ। ਇਹਨਾਂ ਦਾ ਨਾਮ ਗੁਰਜੀਵਨ ਲਾਲ ਸਨ of Resham Singh, ਇਹਨਾਂ ਦੀ ਉਮਰ ਤਕਰੀਬਨ ਉਨਤਾਲੀ ਕੁ ਸਾਲ ਹੈ। ਅ, ਜਦੋਂ ਸਾਡੇ ਤੋਂ ਇਹ ਆਏ ਸੀ, ਉਸ ਉਸ ਟਾਈਮ ਨਾ ਤਾਂ ਇਹਨਾਂ ਦੇ ਸਾਹ ਚੱਲ ਰਿਹਾ ਸੀ, ਇਸ ਤੋਂ ਇਲਾਵਾ ਨੱਕ, ਕੰਨ ਤੇ ਮੂੰਹ 'ਚੋਂ ਕਾਫੀ ਖੂਨ ਆ ਰਿਹਾ ਸੀ। ਸੋ ਸਸਪੈਕਟ ਇਹੀ ਕਰ ਰਹੇ ਹਾਂ ਕਿ ਇਹਨਾਂ ਨੂੰ ਇੰਟਰਨਲ ਹੈਡ ਇੰਜਰੀ ਹੋ ਚੁੱਕੀ ਹੈ। ਸੋ ਇਸ ਟਾਈਮ ਤੇ ਅਸੀਂ ਬੋਡੀ ਹੈਂਡਓਵਰ ਕਰ ਚੁੱਕੇ ਹਾਂ ਪੁਲਿਸ ਡਿਪਾਰਟਮੈਂਟ ਨੂੰ। Rest is up to them ਕਿ ਉਹ ਅੱਗੇ ਦੀ ਕਾਰਵਾਈ ਕੀ ਕਰਨਗੇ।